ਪਤਾ ਨਹੀਂ ਉਹ ਲਾਲ ਸਿੰਘ ਜੀ ਦੀ ਵੀਡੀਓ ਵਾਇਰਲ ਹੈ ਵੀ ਆਡੀਓ ਕਿ ਨਹੀਂ ਹੈ। ਮੇਰੀਆਂ ਵੀ ਆਡੀਓ ਵਾਇਰਲ ਹੋ ਗਈਆਂ, ਚੰਨੀ ਸਾਹਿਬ ਦੀਆਂ ਆਡੀਓ ਵਾਇਰਲ ਹੋ ਗਈਆਂ। ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਰਾਜੇ ਵੜਿੰਗ ਦੀਆਂ ਵੌਇਸ ਮੈਸੇਜ ਇੰਨੇ ਆਏ, ਚੰਨੀ ਸਾਹਿਬ ਦੇ ਇੰਨੇ ਵੌਇਸ ਮੈਸੇਜ ਆਏ, ਸੋ ਸੁਖਜਿੰਦਰ ਰੰਧਾਵਾ ਜੀ ਦੇ ਆਏ, ਹਰ ਜਗ੍ਹਾ ਤੇ ਹੋਇਆ। ਸਾਡੀ ਇੱਕ ਚਿੱਠੀ ਕੇਸੀ ਵੇਣੂਗੋਪਾਲ ਦੇ ਸਾਈਨਾਂ ਦੇ ਥੱਲੇ ਜਾਰੀ ਕਰ ਦਿੱਤੀ ਗਈ ਵੀ ਹੁਣ ਜਿਹੜਾ ਦਾਖਾ ਹਲਕਾ ਹੈ ਉਹਨੂੰ ਹਰਚਰਨ ਸਿੰਘ ਸੋਥਾ ਦੇਖਣਗੇ, ਜਿਹੜਾ ਈਸਟ ਹਲਕਾ ਹੈ ਉਹਨੂੰ ਪਹਿਲਵਾਨ ਸਾਹਿਬ ਵੇਖਣਗੇ, ਕਿ ਕਨਫਿਊਜ਼ਨ ਕਾ ਕੀਤਾ। ਸੋ ਇਹ ਜਿਹੜੀਆਂ ਆਡੀਓ ਵਾਇਰਲ ਹੋਣਾ, ਇਸ ਤਰ੍ਹਾਂ ਦੀ ਵੌਇਸ ਵਾਇਰਲ ਹੋਣਾ, ਇਹ ਸਭ ਮੈਂ ਸਮਝਦਾ ਕਿ ਇਹ ਜਿਹੜੀਆਂ ਪਾਰਟੀਆਂ ਇਹੀ ਸਾਰਾ ਕੁਝ ਕਰ ਰਹੀਆਂ। I don't think so Lal Singh ਦੀ ਕੋਈ ਐਸੀ ਵੀਡੀਓ ਆਡੀਓ, ਪਤਾ ਨਹੀਂ ਉਹ ਲਾਲ ਸਿੰਘ ਜੀ ਦੀ ਵੀਡੀਓ ਵਾਇਰਲ ਹੈ ਵੀ ਆਡੀਓ ਕਿ ਨਹੀਂ ਹੈ। ਮੇਰੀਆਂ ਵੀ ਆਡੀਓ ਵਾਇਰਲ ਹੋ ਗਈਆਂ, ਚੰਨੀ ਸਾਹਿਬ ਦੀਆਂ ਆਡੀਓ ਵਾਇਰਲ ਹੋ ਗਈਆਂ। ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਰਾਜੇ ਵੜਿੰਗ ਦੀਆਂ ਵੌਇਸ ਮੈਸੇਜ ਇੰਨੇ ਆਏ, ਚੰਨੀ ਸਾਹਿਬ ਦੇ ਇੰਨੇ ਵੌਇਸ ਮੈਸੇਜ ਆਏ, ਸੋ ਸੁਖਜਿੰਦਰ ਰੰਧਾਵਾ ਜੀ ਦੇ ਆਏ, ਹਰ ਜਗ੍ਹਾ ਤੇ ਹੋਇਆ। ਸਾਡੀ ਇੱਕ ਚਿੱਠੀ ਕੇਸੀ ਵੇਣੂਗੋਪਾਲ ਦੇ ਸਾਈਨਾਂ ਦੇ ਥੱਲੇ ਜਾਰੀ ਕਰ ਦਿੱਤੀ ਗਈ ਵੀ ਹੁਣ ਜਿਹੜਾ ਦਾਖਾ ਹਲਕਾ ਹੈ ਉਹਨੂੰ ਹਰਚਰਨ ਸਿੰਘ ਸੋਥਾ ਦੇਖਣਗੇ, ਜਿਹੜਾ ਈਸਟ ਹਲਕਾ ਹੈ ਉਹਨੂੰ ਪਹਿਲਵਾਨ ਸਾਹਿਬ ਵੇਖਣਗੇ, ਕਿ ਕਨਫਿਊਜ਼ਨ ਕਾ ਕੀਤਾ। ਸੋ ਇਹ ਜਿਹੜੀਆਂ ਆਡੀਓ ਵਾਇਰਲ ਹੋਣਾ, ਇਸ ਤਰ੍ਹਾਂ ਦੀ ਵੌਇਸ ਵਾਇਰਲ ਹੋਣਾ, ਇਹ ਸਭ ਮੈਂ ਸਮਝਦਾ ਕਿ ਇਹ ਜਿਹੜੀਆਂ ਪਾਰਟੀਆਂ ਇਹੀ ਸਾਰਾ ਕੁਝ ਕਰ ਰਹੀਆਂ। I don't think so Lal Singh ਦੀ ਕੋਈ ਐਸੀ ਵੀਡੀਓ ਆਡੀਓ, ਪਤਾ ਨਹੀਂ ਉਹ ਲਾਲ ਸਿੰਘ ਜੀ ਦੀ ਵੀਡੀਓ ਵਾਇਰਲ ਹੈ ਵੀ ਆਡੀਓ ਕਿ ਨਹੀਂ ਹੈ। ਮੇਰੀਆਂ ਵੀ ਆਡੀਓ ਵਾਇਰਲ ਹੋ ਗਈਆਂ, ਚੰਨੀ ਸਾਹਿਬ ਦੀਆਂ ਆਡੀਓ ਵਾਇਰਲ ਹੋ ਗਈਆਂ। ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਰਾਜੇ ਵੜਿੰਗ ਦੀਆਂ ਵੌਇਸ ਮੈਸੇਜ ਇੰਨੇ ਆਏ, ਚੰਨੀ ਸਾਹਿਬ ਦੇ ਇੰਨੇ ਵੌਇਸ ਮੈਸੇਜ ਆਏ, ਸੋ ਸੁਖਜਿੰਦਰ ਰੰਧਾਵਾ ਜੀ ਦੇ ਆਏ, ਹਰ ਜਗ੍ਹਾ ਤੇ ਹੋਇਆ। ਸਾਡੀ ਇੱਕ ਚਿੱਠੀ ਕੇਸੀ ਵੇਣੂਗੋਪਾਲ ਦੇ ਸਾਈਨਾਂ ਦੇ ਥੱਲੇ ਜਾਰੀ ਕਰ ਦਿੱਤੀ ਗਈ ਵੀ ਹੁਣ ਜਿਹੜਾ ਦਾਖਾ ਹਲਕਾ ਹੈ ਉਹਨੂੰ ਹਰਚਰਨ ਸਿੰਘ ਸੋਥਾ ਦੇਖਣਗੇ, ਜਿਹੜਾ ਈਸਟ ਹਲਕਾ ਹੈ ਉਹਨੂੰ ਪਹਿਲਵਾਨ ਸਾਹਿਬ ਵੇਖਣਗੇ, ਕਿ ਕਨਫਿਊਜ਼ਨ ਕਾ ਕੀਤਾ। ਸੋ ਇਹ ਜਿਹੜੀਆਂ ਆਡੀਓ ਵਾਇਰਲ ਹੋਣਾ, ਇਸ ਤਰ੍ਹਾਂ ਦੀ ਵੌਇਸ ਵਾਇਰਲ ਹੋਣਾ, ਇਹ ਸਭ ਮੈਂ ਸਮਝਦਾ ਕਿ ਇਹ ਜਿਹੜੀਆਂ ਪਾਰਟੀਆਂ ਇਹੀ ਸਾਰਾ ਕੁਝ ਕਰ ਰਹੀਆਂ। I don't think so Lal Singh ਦੀ ਕੋਈ ਐਸੀ ਵੀਡੀਓ ਆਡੀਓ, ਪਤਾ ਨਹੀਂ ਉਹ ਲਾਲ ਸਿੰਘ ਜੀ ਦੀ ਵੀਡੀਓ ਵਾਇਰਲ ਹੈ ਵੀ ਆਡੀਓ ਕਿ ਨਹੀਂ ਹੈ। ਮੇਰੀਆਂ ਵੀ ਆਡੀਓ ਵਾਇਰਲ ਹੋ ਗਈਆਂ, ਚੰਨੀ ਸਾਹਿਬ ਦੀਆਂ ਆਡੀਓ ਵਾਇਰਲ ਹੋ ਗਈਆਂ। ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਰਾਜੇ ਵੜਿੰਗ ਦੀਆਂ ਵੌਇਸ ਮੈਸੇਜ ਇੰਨੇ ਆਏ, ਚੰਨੀ ਸਾਹਿਬ ਦੇ ਇੰਨੇ ਵੌਇਸ ਮੈਸੇਜ ਆਏ, ਸੋ ਸੁਖਜਿੰਦਰ ਰੰਧਾਵਾ ਜੀ ਦੇ ਆਏ, ਹਰ ਜਗ੍ਹਾ ਤੇ ਹੋਇਆ। ਸਾਡੀ ਇੱਕ ਚਿੱਠੀ ਕੇਸੀ ਵੇਣੂਗੋਪਾਲ ਦੇ ਸਾਈਨਾਂ ਦੇ ਥੱਲੇ ਜਾਰੀ ਕਰ ਦਿੱਤੀ ਗਈ ਵੀ ਹੁਣ ਜਿਹੜਾ ਦਾਖਾ ਹਲਕਾ ਹੈ ਉਹਨੂੰ ਹਰਚਰਨ ਸਿੰਘ ਸੋਥਾ ਦੇਖਣਗੇ, ਜਿਹੜਾ ਈਸਟ ਹਲਕਾ ਹੈ ਉਹਨੂੰ ਪਹਿਲਵਾਨ ਸਾਹਿਬ ਵੇਖਣਗੇ, ਕਿ ਕਨਫਿਊਜ਼ਨ ਕਾ ਕੀਤਾ। ਸੋ ਇਹ ਜਿਹੜੀਆਂ ਆਡੀਓ ਵਾਇਰਲ ਹੋਣਾ, ਇਸ ਤਰ੍ਹਾਂ ਦੀ ਵੌਇਸ ਵਾਇਰਲ ਹੋਣਾ, ਇਹ ਸਭ ਮੈਂ ਸਮਝਦਾ ਕਿ ਇਹ ਜਿਹੜੀਆਂ ਪਾਰਟੀਆਂ ਇਹੀ ਸਾਰਾ ਕੁਝ ਕਰ ਰਹੀਆਂ। I don't think so Lal Singh ਦੀ ਕੋਈ ਐਸੀ ਵੀਡੀਓ ਆਡੀਓ, ਪਤਾ ਨਹੀਂ ਉਹ ਲਾਲ ਸਿੰਘ ਜੀ ਦੀ ਵੀਡੀਓ ਵਾਇਰਲ ਹੈ ਵੀ ਆਡੀਓ ਕਿ ਨਹੀਂ ਹੈ। ਮੇਰੀਆਂ ਵੀ ਆਡੀਓ ਵਾਇਰਲ ਹੋ ਗਈਆਂ, ਚੰਨੀ ਸਾਹਿਬ ਦੀਆਂ ਆਡੀਓ ਵਾਇਰਲ ਹੋ ਗਈਆਂ। ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਰਾਜੇ ਵੜਿੰਗ ਦੀਆਂ ਵੌਇਸ ਮੈਸੇਜ ਇੰਨੇ ਆਏ, ਚੰਨੀ ਸਾਹਿਬ ਦੇ ਇੰਨੇ ਵੌਇਸ ਮੈਸੇਜ ਆਏ, ਸੋ ਸੁਖਜਿੰਦਰ ਰੰਧਾਵਾ ਜੀ ਦੇ ਆਏ, ਹਰ ਜਗ੍ਹਾ ਤੇ ਹੋਇਆ। ਸਾਡੀ ਇੱਕ ਚਿੱਠੀ ਕੇਸੀ ਵੇਣੂਗੋਪਾਲ ਦੇ ਸਾਈਨਾਂ ਦੇ ਥੱਲੇ ਜਾਰੀ ਕਰ ਦਿੱਤੀ ਗਈ ਵੀ ਹੁਣ ਜਿਹੜਾ ਦਾਖਾ ਹਲਕਾ ਹੈ ਉਹਨੂੰ ਹਰਚਰਨ ਸਿੰਘ ਸੋਥਾ ਦੇਖਣਗੇ, ਜਿਹੜਾ ਈਸਟ ਹਲਕਾ ਹੈ ਉਹਨੂੰ ਪਹਿਲਵਾਨ ਸਾਹਿਬ ਵੇਖਣਗੇ, ਕਿ ਕਨਫਿਊਜ਼ਨ ਕਾ ਕੀਤਾ। ਸੋ ਇਹ ਜਿਹੜੀਆਂ ਆਡੀਓ ਵਾਇਰਲ ਹੋਣਾ, ਇਸ ਤਰ੍ਹਾਂ ਦੀ ਵੌਇਸ ਵਾਇਰਲ ਹੋਣਾ, ਇਹ ਸਭ ਮੈਂ ਸਮਝਦਾ ਕਿ ਇਹ ਜਿਹੜੀਆਂ ਪਾਰਟੀਆਂ ਇਹੀ ਸਾਰਾ ਕੁਝ ਕਰ ਰਹੀਆਂ। I don't think so Lal Singh ਦੀ ਕੋਈ ਐਸੀ ਵੀਡੀਓ ਆਡੀਓ ਹੋਵੇ।